ਫਤਿਹਗੜ੍ਹ ਸਾਹਿਬ ਦੀ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਨੇ ਰੇਲਵੇ ਸਟੇਸ਼ਨ ਨੇੜੇ ਚੱਲ ਰਹੇ ਜਿਸਮ ਫਰੋਸ਼ੀ ਦੇ ਅੱਡੇ ਦਾ ਪਰਦਾਫਾਸ਼ ਕਰਦੇ ਹੋਏ ਚਾਰ ਔਰਤਾਂ ਤੇ ਇੱਕ ਵਿਅਕਤੀ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਇਸ ਬਾਰੇ ਸਬ ਇੰਸਪੈਕਟਰ ਹਰਮਨਪ੍ਰੀਤ ਕੌਰ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਪ੍ਰਵਾਸੀ ਔਰਤਾਂ ਇੱਥੇ ਦੇਹ ਵਪਾਰ ਦਾ ਧੰਦਾ ਚਲਾ ਰਹੀਆਂ ਹਨ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਤੁਰੰਤ ਰੇਡ ਕੀਤੀ, ਜਿੱਥੇ ਪੁਲਿਸ ਨੇ ਚਾਰ ਔਰਤਾਂ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਅ, ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ, ਜਿੱਤੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮੁਕੱਦਮਾ ਨੰਬਰ ਦੋ ਸੌ ਚਾਲੀ ਅ, ਦਰਜ ਰਜਿਸਟਰ ਕੀਤਾ ਜੀ।
ਕਿੰਨੇ?
ਹਾਂਜੀ।
ਕਿੰਨੇ ਮਤਲਬ ਕਿ ਮੇਲ?
ਲੇਡੀਜ਼ ਸਾਨੂੰ ਉੱਥੋਂ ਚਾਰ ਬਰਾਮਦ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ।
ਫਤਿਹਗੜ੍ਹ ਸਾਹਿਬ ਦੀ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਨੇ ਰੇਲਵੇ ਸਟੇਸ਼ਨ ਨੇੜੇ ਚੱਲ ਰਹੇ ਜਿਸਮ ਫਰੋਸ਼ੀ ਦੇ ਅੱਡੇ ਦਾ ਪਰਦਾਫਾਸ਼ ਕਰਦੇ ਹੋਏ ਚਾਰ ਔਰਤਾਂ ਤੇ ਇੱਕ ਵਿਅਕਤੀ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਇਸ ਬਾਰੇ ਸਬ ਇੰਸਪੈਕਟਰ ਹਰਮਨਪ੍ਰੀਤ ਕੌਰ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਪ੍ਰਵਾਸੀ ਔਰਤਾਂ ਇੱਥੇ ਦੇਹ ਵਪਾਰ ਦਾ ਧੰਦਾ ਚਲਾ ਰਹੀਆਂ ਹਨ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਤੁਰੰਤ ਰੇਡ ਕੀਤੀ, ਜਿੱਥੇ ਪੁਲਿਸ ਨੇ ਚਾਰ ਔਰਤਾਂ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਅ, ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ, ਜਿੱਤੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮੁਕੱਦਮਾ ਨੰਬਰ ਦੋ ਸੌ ਚਾਲੀ ਅ, ਦਰਜ ਰਜਿਸਟਰ ਕੀਤਾ ਜੀ।
ਕਿੰਨੇ?
ਹਾਂਜੀ।
ਕਿੰਨੇ ਮਤਲਬ ਕਿ ਮੇਲ?
ਲੇਡੀਜ਼ ਸਾਨੂੰ ਉੱਥੋਂ ਚਾਰ ਬਰਾਮਦ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ।
ਫਤਿਹਗੜ੍ਹ ਸਾਹਿਬ ਦੀ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਨੇ ਰੇਲਵੇ ਸਟੇਸ਼ਨ ਨੇੜੇ ਚੱਲ ਰਹੇ ਜਿਸਮ ਫਰੋਸ਼ੀ ਦੇ ਅੱਡੇ ਦਾ ਪਰਦਾਫਾਸ਼ ਕਰਦੇ ਹੋਏ ਚਾਰ ਔਰਤਾਂ ਤੇ ਇੱਕ ਵਿਅਕਤੀ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਇਸ ਬਾਰੇ ਸਬ ਇੰਸਪੈਕਟਰ ਹਰਮਨਪ੍ਰੀਤ ਕੌਰ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਪ੍ਰਵਾਸੀ ਔਰਤਾਂ ਇੱਥੇ ਦੇਹ ਵਪਾਰ ਦਾ ਧੰਦਾ ਚਲਾ ਰਹੀਆਂ ਹਨ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਤੁਰੰਤ ਰੇਡ ਕੀਤੀ, ਜਿੱਥੇ ਪੁਲਿਸ ਨੇ ਚਾਰ ਔਰਤਾਂ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਅ, ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ, ਜਿੱਤੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮੁਕੱਦਮਾ ਨੰਬਰ ਦੋ ਸੌ ਚਾਲੀ ਅ, ਦਰਜ ਰਜਿਸਟਰ ਕੀਤਾ ਜੀ।
ਕਿੰਨੇ?
ਹਾਂਜੀ।
ਕਿੰਨੇ ਮਤਲਬ ਕਿ ਮੇਲ?
ਲੇਡੀਜ਼ ਸਾਨੂੰ ਉੱਥੋਂ ਚਾਰ ਬਰਾਮਦ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ।
ਫਤਿਹਗੜ੍ਹ ਸਾਹਿਬ ਦੀ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਨੇ ਰੇਲਵੇ ਸਟੇਸ਼ਨ ਨੇੜੇ ਚੱਲ ਰਹੇ ਜਿਸਮ ਫਰੋਸ਼ੀ ਦੇ ਅੱਡੇ ਦਾ ਪਰਦਾਫਾਸ਼ ਕਰਦੇ ਹੋਏ ਚਾਰ ਔਰਤਾਂ ਤੇ ਇੱਕ ਵਿਅਕਤੀ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਇਸ ਬਾਰੇ ਸਬ ਇੰਸਪੈਕਟਰ ਹਰਮਨਪ੍ਰੀਤ ਕੌਰ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਪ੍ਰਵਾਸੀ ਔਰਤਾਂ ਇੱਥੇ ਦੇਹ ਵਪਾਰ ਦਾ ਧੰਦਾ ਚਲਾ ਰਹੀਆਂ ਹਨ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਤੁਰੰਤ ਰੇਡ ਕੀਤੀ, ਜਿੱਥੇ ਪੁਲਿਸ ਨੇ ਚਾਰ ਔਰਤਾਂ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਜੀ ਸਾਨੂੰ ਮੁਖਬਰ ਖਾਸ ਨੇ ਖਬਰ ਦਿੱਤੀ ਸੀ ਵੀ ਇੱਥੇ ਕੁਝ ਜਿਹੜੀਆਂ ਲੇਡੀਜ਼ ਆ, ਉਹ ਜਿਸਮ ਫਰੋਸ਼ੀ ਦਾ ਜਿਹੜਾ ਉਹ ਧੰਦਾ ਕਰ ਰਹੀਆਂ ਨੇ, ਜਿਸ ਨਾਲ ਜਿਹੜਾ ਆਸ-ਪਾਸ ਦਾ ਮਾਹੌਲ ਖਰਾਬ ਹੋ ਰਿਹਾ ਹੈ। ਉਹਨਾਂ ਦੇ ਦੱਸੇ ਮੁਤਾਬਕ, ਜਿਹੜੀ ਸਾਡੀ ਮੁਖਬਰ ਦੀ ਇਤਲਾਹ ਸੀਗੀ, ਉਹਦੇ ਦੱਸੇ ਮੁਤਾਬਕ ਅਸੀਂ ਰੇਡ ਕੀਤੀ, ਜਿੱਥੋਂ ਸਾਨੂੰ ਇਹ ਲੇਡੀਜ਼ ਜਿਹੜੀਆਂ ਆ ਅ, ਮੌਕੇ ਤੋਂ ਜਿਹੜੀਆਂ ਮਿਲੀਆਂ ਤੇ ਨਾਲ ਇੱਕ ਮੇਲ ਮਿਲਿਆ, ਜਿੱਤੇ ਕਾਰਵਾਈ ਕਰਦੇ ਹੋਏ ਗੋਬਿੰਦਗੜ੍ਹ ਪੁਲਿਸ ਨੇ ਮੁਕੱਦਮਾ ਨੰਬਰ ਦੋ ਸੌ ਚਾਲੀ ਅ, ਦਰਜ ਰਜਿਸਟਰ ਕੀਤਾ ਜੀ।
ਕਿੰਨੇ?
ਹਾਂਜੀ।
ਕਿੰਨੇ ਮਤਲਬ ਕਿ ਮੇਲ?
ਲੇਡੀਜ਼ ਸਾਨੂੰ ਉੱਥੋਂ ਚਾਰ ਬਰਾਮਦ ਹੋਈਆਂ ਤੇ ਮੌਕੇ ਤੇ ਸਾਨੂੰ ਇੱਕ ਜਿਹੜਾ ਆ ਉਹ ਮੇਲ ਮਿਲਿਆ।